ਅਮਨਦੀਪ ਹਸਪਤਾਲ ਨੇ ਉਜਾਲਾ ਸਿਗਨਸ ਹੈਲਥਕੇਅਰ ਸਰਵਿਸਿਜ਼ ਅਤੇ ਅੰਮ੍ਰਿਤਸਰ ਆਰਥੋਪੈਡਿਕਸ ਫੋਰਮ ਨਾਲ ਸਾਂਝੇਦਾਰੀ ਵਿੱਚ 20 ਤੋਂ 21 ਸਤੰਬਰ ਨੂੰ ਤਾਜ ਸਵਰਨਾ, ਅੰਮ੍ਰਿਤਸਰ ਵਿਖੇ ਪੰਜਾਬ ਨੀ ਐਂਡ ਹਿਪ ਕੋਰਸ ਦੇ ਦੂਜੇ ਐਡੀਸ਼ਨ ਦੀ ਸਫਲਤਾਪੂਰਵਕ ਮੇਜ਼ਬਾਨੀ ਕੀਤੀ। ਆਪਣੇ ਪਹਿਲੇ ਐਡੀਸ਼ਨ ਦੀ ਸ਼ਾਨਦਾਰ ਸਫਲਤਾ ਤੋਂ ਬਾਅਦ ਇਸ ਸਾਲ ਦੇ ਪ੍ਰੋਗਰਾਮ ਨੇ ਇੱਕ ਵਾਰ ਫਿਰ ਆਰਥੋਪੈਡਿਕਸ ਦੇ ਖੇਤਰ ਵਿੱਚ ਮੋਹਰੀ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮਾਹਿਰਾਂ ਨੂੰ ਇਕੱਠਾ ਕੀਤਾ, ਜਿਨ੍ਹਾਂ ਨੇ ਗੋਡੇ ਅਤੇ ਚੂਲੇ ਦੇ ਇਲਾਜ ਵਿੱਚ ਤਰੱਕੀ, ਵਿਹਾਰਕ ਗਿਆਨ ਅਤੇ ਸਰਜੀਕਲ ਹੁਨਰ ਸਾਂਝੇ ਕੀਤੇ। ਵਿਗਿਆਨਕ ਪ੍ਰੋਗਰਾਮ ਨੂੰ ਗੋਡੇ ਅਤੇ ਚੂਲੇ ਸਰਜਰੀਆਂ ਵਿੱਚ ਨਵੀਨਤਮ ਤਕਨੀਕਾਂ ਅਤੇ ਨਵੀਨਤਾਵਾਂ ਤੇ ਕੇਂਦਰਿਤ ਲਾਈਵ ਸਰਜੀਕਲ ਪ੍ਰਦਰਸ਼ਨਾਂ, ਕੇਸ ਚਰਚਾਵਾਂ, ਲੈਕਚਰਾਂ ਅਤੇ ਇੰਟਰਐਕਟਿਵ ਸੈਸ਼ਨਾਂ ਦਾ ਇੱਕ ਦਿਲਚਸਪ ਮਿਸ਼ਰਣ ਪੇਸ਼ ਕਰਨ ਲਈ ਤਿਆਰ ਕੀਤਾ ਗਿਆ ਸੀ। ਇਹ ਕੋਰਸ ਆਰਥੋਪੈਡਿਕ ਸਰਜਨਾਂ, ਪੋਸਟ ਗ੍ਰੈਜੂਏਟ ਵਿਦਿਆਰਥੀਆਂ ਅਤੇ ਸਿਹਤ ਸੰਭਾਲ ਪੇਸ਼ਾਵਰਾਂ ਲਈ ਸੂਝ-ਬੂਝ ਦਾ ਆਦਾਨ-ਪ੍ਰਦਾਨ ਕਰਨ ਅਤੇ ਉਹਨਾਂ ਦੀ ਕਲੀਨਿਕਲ ਮੁਹਾਰਤ ਨੂੰ ਵਧਾਉਣ ਲਈ ਇੱਕ ਵਿਲੱਖਣ ਪਲੇਟਫਾਰਮ ਵਜੋਂ ਕੰਮ ਕਰਦਾ ਸੀ। ਇਸ ਸਮਾਗਮ ਬਾਰੇ ਬੋਲਦਿਆਂ ਅਮਨਦੀਪ ਹਸਪਤਾਲ ਅਤੇ ਉਜਾਲਾ ਸਿਗਨਸ ਦੇ ਪ੍ਰਬੰਧਕੀ ਚੇਅਰਮੈਨ ਅਤੇ ਮੁੱਖ ਆਰਥੋਪੈਡਿਕ ਸਰਜਨ ਡਾਕਟਰ ਅਵਤਾਰ ਸਿੰਘ ਨੇ ਕਿਹਾ ਕਿ ਪੰਜਾਬ ਗੋਡੇ ਅਤੇ ਚੂਲੇ ਦਾ ਕੋਰਸ ਆਰਥੋਪੈਡਿਕ ਸਿੱਖਿਆ ਅਤੇ ਸਰਜੀਕਲ ਉੱਤਮਤਾ ਨੂੰ ਅੱਗੇ ਵਧਾਉਣ ਪ੍ਰਤੀ ਸਾਡੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਸਾਨੂੰ ਭਾਰਤ ਅਤੇ ਵਿਦੇਸ਼ਾਂ ਦੇ ਸਰਜਨਾਂ ਵੱਲੋਂ ਇੰਨੀ ਉਤਸ਼ਾਹੀ ਭਾਗੀਦਾਰੀ ਦੇਖ ਕੇ ਮਾਣ ਹੈ।